ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਬਣਾਂ ਤੇ ਇੱਕ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ, ਤੁਸੀਂ ਸੁਣਾਓ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੇ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ। ਤੇ ਅੱਜ ਵੈਰਾਈਟੀ ਬਦਲਤੀ ਜੇ, ਅੱਜ ਮੱਝਾਂ ਕਰਤੀਆਂ, ਅੱਗੇ ਗਾਵਾਂ ਹੁੰਦੀਆਂ।
ਹਾਂਜੀ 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 ਮੱਝਾਂ ਫਿਰ ਮਿਲ ਗਈਆਂ, ਮੱਝਾਂ ਲੈ ਲਈਆਂ।
ਤੇ ਰੇਟ ਜਾਇਜ਼ ਹੀ ਆ ਮੱਝਾਂ ਦੇ ਵੀ?
ਰੇਟ ਜਾਇਜ਼, ਨੋਰਮਲ ਰੇਟ।
ਅੱਛਾ,
ਚੀਜ਼ ਵੀ ਚੰਗੀ ਤੇ ਰੇਟ ਵੀ ਨੋਰਮਲ ਹੀ ਆਪਣੀ।
ਠੀਕ ਆ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹ ਤੋਂ ਹੀ ਆਪਾਂ ਕਰ ਲਈ।
ਇਹ ਗੱਭਣ ਆ ਵੀਰ ਜੀ ਮੱਝ, ਹਜੇ ਖੜਦੀ ਦਸ ਪੰਦਰਾਂ ਦਿਨ, ਬਾਕੀ ਢਿੱਲਾਂ ਢੁੱਲਾਂ ਬਹੁਤ ਚੱਡੇ ਜਾਵੇ।
ਠੀਕ ਆ, ਠੀਕ ਹੈ। ਤੇ ਹੈਗੀ ਵੀ ਠੰਡੀ ਧੀਰੀ ਹੈ ਜੀ।
ਹਾਂਜੀ, ਹਜੇ ਚੱਡਾ ਠੰਡੀ ਬੜੀ ਆ। ਬਾਕੀ ਇਹ ਚੱਡਾ ਭਰਨਾ ਪੂਰਾ, ਦੁੱਧ ਵਾਲੀ ਮਹੀਂ ਆ।
ਠੀਕ ਹੈ,
ਇਹ ਵੀ ਕੱਚੀ ਕੱਚੀ ਆ ਜਿਹੜੀ ਵੀਰ ਜੀ, ਦਸ ਬਾਰਾਂ ਦਿਨ ਹੈਗੀ ਆ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਇਹ ਵੀ ਕੋਈ ਪੰਦਰਾਂ ਵੀਹ ਦਿਨ ਚੰਗੀ ਸਾਂਭ ਲੂਗਾ ਵੀਰ ਤੇ ਚੰਗਾ ਦੁੱਧ ਵੈੜ ਮਹੀਂ ਚਵਾਈ ਜਾਊ, ਮੱਝ ਚਵਾਈ ਜਾਊ।
ਮੱਝ ਦਵਾਈ ਦਊਗੀ। ਠੀਕ ਹੈ।
ਹਾਂਜੀ ਵੀਰ ਜੀ, ਉਹ ਤੇ ਆਂਦੇ ਆਪਾਂ ਪਿਛਲੇ ਸੂਏ ਪੰਦਰਾਂ ਸੋਲਾਂ ਕਿਲੋ ਚੋਇਆ, ਤੇ ਤੁਹਾਨੂੰ ਪਤਾ ਯਾਰ ਕੀ ਗਰਮੀ ਆ, ਇਹ ਵੀ ਬਾਰਾਂ ਕਿਲੋ ਰਮਾਨ ਨਾਲ ਨਾਰਮਲੀ ਚਵਾਈ ਜਾਊਗੀ।
ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ? ਅੱਛਾ, ਠੀਕ ਆ।
ਹਾਂਜੀ ਹਾਂਜੀ ਬਾਕੀ ਵੀਰ ਜੀ ਜਾਤ ਬਰੀਡ ਚ ਸਿੰਗ ਸੁੰਗ ਕੁੰਡਾ ਲੱਗਾ ਮਹੀਂ ਦਾ, ਬਾਕੀ ਦੁੱਧ ਵਾਲੀ ਮਹੀਂ ਆ।
ਤੋਰੋ ਹਾਂ ਫਿਰ। ਠੀਕ ਹੈ।
ਬਾਕੀ ਪੁੱਠਾ ਪੱਠਾ ਚੰਗਾ ਵੀਰ ਜੀ, ਬਾਕੀ ਵਜਨ ਚ ਆ।
ਕੋਈ ਨਹੀਂ, ਵੇਖੋ ਵੀਡੀਓ ਦੇ।
ਚਲਾ।
ਬਾਕੀ ਇਸ ਤਰ੍ਹਾਂ ਕੱਦ ਵਜਨ ਚ ਆ।
ਬਾਕੀ ਵੀਰ ਜੀ ਕੱਦ ਵਜੂਦ ਚ ਆ, ਡੇਅਰੀ ਵਾਲੀ ਮਹੀਂ ਆ।
ਲੈ ਜਾਓ।
ਇਹ ਇਹੋ ਜਿਹੇ ਵੀਰ ਡੇਅਰੀਆਂ ਵਾਲੇ ਮੰਗਦੇ ਆ ਆਪਣੇ ਕੋਲ।
ਠੀਕ ਆ।
ਹਾਂਜੀ ਹਾਂਜੀ
ਉਧਰ ਆਪਣੇ ਡਾਕਟਰ ਸਾਹਿਬ ਵੀ ਆ ਗਏ ਆ। ਹੋਰ ਡਾਕਟਰ ਸਾਹਿਬ, ਠੀਕ ਠਾਕ ਜੀ?
ਬਾਕੀ ਵੀਰ ਜੀ ਕੱਦ ਵਜੂਦ ਚ ਬਹੁਤ ਆ ਮਹੀਂ।
ਹਾਂਜੀ ਹਾਂਜੀ
ਹਾਂਜੀ, ਜਿੰਨੀ ਵੀ ਹੈਗੀ ਸੋਹਣੀ ਆ ਸਿੰਗਾਂ ਸੁੰਗਾਂ ਦੀ, ਬਸ ਇਹੋ ਥੋੜਾ ਜਿਹਾ ਪਿੰਡੇ ਦਾ ਲਿੱਸਾ ਪਾਉਂਦੇ ਆ।
ਹਾਂਜੀ
ਕੋਈ ਵੀਰ ਭਰਾ ਚੰਗੀ ਜਾ ਕੇ ਸਾਂਭ ਲੂਗਾ। ਜਿੰਨਾ ਵੀਰ ਜੀ ਕੱਦ ਵਜੂਦ ਆ ਨਾ, ਪੂਰੀ ਪਲੀ ਹੁੰਦੀ ਤੇ ਦੂਣਾ ਰੇਟ ਹੋ ਜਾਣਾ।
ਹਾਂਜੀ। ਤੇ ਅੱਜ ਕਿੰਨਾ ਹੈ?
ਅੱਜ ਨੋਰਮਲ ਹੀ ਕਰ ਦੇਣਾ
ਕਿੰਨਾ ਕੁ?
ਮੁੱਲ ਵੀਰ ਜੀ ਕਰਨ ਨੂੰ ਤੇ ਭਾਵੇਂ ਇਹਦਾ ਚਲੋ ਸੂ ਵੀ ਪਵੇ ਨਾ, ਮੰਨ ਲਓ ਆਪਾਂ ਤਿਆਰ ਕਰ ਵੀ ਦਈਏ, ਫੇਰ ਇਹ ਵੀ ਵੱਧ ਪੈਸੇ ਵੱਟੇ ਜਾਣੇ ਆ।
ਹਾਂਜੀ
ਹੁਣ ਜਾਇਜ਼ ਹੀ ਦੇ ਦਾਂਗੇ ਵੀ ਕਿਸੇ ਨੇ ਦਸ ਪੰਦਰਾਂ ਦਿਨ ਸਾਂਭਣੀ ਆ।
ਹਾਂਜੀ।
ਹੁਣ ਵੀਰ ਜੀ ਮੈਂ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਪੈਂਹਠ ਹਜ਼ਾਰ ਦੀ ਮਹੀਂ ਦੇ ਦਾਂਗੇ।
ਪੈਂਹਠ ਹਜ਼ਾਰ ਦੀ ਦੇ ਦੇਣੀ, ਵਿੱਚੋਂ ਕਰ ਦੇਣਾ ਮਾਨਤਾ ਨਾ ਹੋਰ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂਜੀ ਦੇ ਦਾਂਗੇ, ਕੋਈ ਨਹੀਂ, ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਗੱਭਣ ਜੇ?
ਇਹ ਵੀ ਇਹ ਵੀਰ ਜੀ ਤਿੰਨ ਕਿਲੋ ਇਹਦੇ ਥੱਲੇ ਦੁੱਧ ਜੇ, ਤੇ ਇਹ ਸਾਢੇ ਅੱਠ ਮਹੀਨਿਆਂ ਦੀ ਗੱਭਣ ਆਪਾਂ ਅੱਠ ਕਿਲੋ ਅੱਠ ਮਹੀਨਿਆਂ ਦੀ ਕਰਕੇ ਦਾਂਗੇ।
ਅੱਛਾ। ਅੱਛਾ, ਇਹ ਤੋਕੜ ਗੱਭਣ ਆ।
ਹਾਂਜੀ, ਤੋਕੜ ਗੱਭਣ ਦੁੱਧ ਇਹਦੇ ਕੋਲ ਵੀਰ ਜੀ ਤਿੰਨ ਕਿਲੋ ਉਹਨਾਂ ਦੇ ਘਰੋਂ ਚੋ ਕੇ ਲਿਆਂਦਾ, ਕੋਈ ਵੀਰ ਦੋ ਢਾਈ ਕਿਲੋ ਦੁੱਧ ਲਾਵੇ।
ਅੱਛਾ।
ਉਹ ਆਂਦੇ ਵੀ ਹਜੇ ਦੁੱਧੋਂ, ਉਹ ਆਂਦੇ ਹਜੇ ਦੁੱਧੋਂ ਨਹੀਂ ਸੁੱਕਣ ਦੀ।
ਬਾਕੀ ਇਹ ਆ ਕਿ ਚਲੋ। ਅੱਛਾ।
ਤੇ ਪਿਛਲੇ ਸੂਏ ਨਾ ਸੋਲਾਂ ਕਿਲੋ ਇਹਦੇ ਕੋਲ ਦੁੱਧ ਚੋਇਆ ਜੀ, ਪੰਦਰਾਂ ਸੋਲਾਂ ਕਿਲੋ ਇਹਦੇ ਕੋਲ ਦੁੱਧ ਚੋਇਆ ਵਾ।
ਅੱਛਾ।
ਬਾਕੀ ਮੈਂ ਦੱਸਣ ਹੀ ਦਈ ਆ, ਤੁਹਾਨੂੰ ਪਤਾ ਇੰਨਾ ਟਾਈਮ ਹੋ ਗਿਆ, ਜਿਹੜੀ ਇੰਨਾ ਟਾਈਮ ਤੇ ਦੁੱਧ ਕੱਢਣ ਦੀ ਹੈ ਤੇ ਕੱਢਦੀ ਰਹੀ ਸੱਜਰ ਚੰਗਾ ਤੇ ਫੇਰ ਹੀ ਕੱਢਣ ਦੀ ਆ।
ਤੋਰੋ ਫਿਰ ਨਾ।
ਹਾਂਜੀ ਹਾਂਜੀ, ਸਾਂਭੀ ਚੰਗੀ ਵੀਰ ਜੀ, ਪਲੀ ਜੁੜੀ ਆ, ਕਾਠੀ ਵਾਲੀ ਮਈ ਆ।
ਹਾਂਜੀ ਹਾਂਜੀ, ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਆ ਤਾਂ। ਹਾਂਜੀ।
ਹਾਂਜੀ, ਆਹ ਵੇਖੋ ਵੀਰ ਜੀ, ਖੁੱਲੀ ਆ।
ਲੈ ਜਾਓ।
ਬਾਕੀ ਵਜਨ ਵਜੂਦ ਚ ਆ ਵੀਰ ਜੀ। ਬਾਕੀ ਥਣ ਚਵਾ ਵੀਰ ਜੀ ਬਹੁਤ ਸੋਹਣਾ, ਥਣ ਥੁਣ ਪਾਸ ਕਰਾਊਗੀ ਪੂਰੇ।
ਠੀਕ ਆ।
ਹਾਂਜੀ ਹਾਂਜੀ, ਕਈ ਵੀਰ ਆ ਦਿੰਦੇ ਨਾ ਵੀ ਚਲੋ ਗੱਭਣ ਮਈ ਆ, ਹੁਣ ਇਹ ਵੀ ਥਣ ਥੁਣ ਪੂਰੇ ਪਾਸ ਕਰਾਊਗੀ। ਇਹ ਵੀ ਵੱਡੀ ਵੀਰ ਜੀ ਭਾਰੀ ਕੱਦ ਕਾਠ ਚ ਮਈ, ਜਿੰਨੀ ਵੀ ਹੈਗੀ ਸੋਹਣੀ ਆ। ਬਾਕੀ ਵੀਰ ਜੀ ਐਡੀ ਮਈ ਤਿਆਰ ਅੱਜ ਕੱਲ ਲੈਣ ਚੱਲ ਜੀਏ ਨਾ ਤੇ ਤੁਹਾਨੂੰ ਪਤਾ ਹੀ ਹੈ ਕਿੰਨੇ ਦੀ ਆ, ਪਚਾਨਵੇਂ ਪਚਾਨਵੇਂ ਹਜ਼ਾਰ ਤੋਂ ਘੱਟ ਨਹੀਂ ਏਡੀ ਮਈ ਮਿਲਣ ਦੀ ਬਾਹਰੋਂ ਲੱਖ ਤੋਂ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਇਹ ਵੀ ਹੁਣ ਵੀਰ ਜੀ ਜਾਇਜ਼ ਹੀ ਦੇ ਦੇਣੀ ਆਪਾਂ, ਇਹ ਵੀ ਕਿਸੇ ਨੂੰ ਮਹੀਨੇ ਡੇਢ ਦੀ ਸੇਵਾ ਛੱਡ ਕੇ ਦੇ ਦਾਂਗੇ ਮਈ।
ਠੀਕ ਆ। ਤੇ ਇਹਦਾ ਮੁੱਲ ਫਿਰ?
ਵੀਰ ਜੀ ਇਹ ਨਹੀਂ ਵੀ ਆਪਾਂ ਅੱਠਾਂ ਮਹੀਨਿਆਂ ਦੀ ਆਖਿਆ ਤੇ ਸੱਤਾਂ ਦੀ ਨਿਕਲੂਗੀ,
ਅੱਛਾ। ਅੱਛਾ।
ਸੱਤ ਮਹੀਨੇ ਤੇ ਉਨੱਤੀਆਂ ਦਿਨਾਂ ਦੀ ਵੀ ਨਹੀਂ ਮਈ ਨਿਕਲੂਗੀ ਗੱਭਣ।
ਅੱਛਾ।
ਹਾਂਜੀ, ਪੂਰੇ ਅੱਠਾਂ ਤੋਂ ਤਾਂ ਹੀ ਨਿਕਲੂਗੀ ਗੱਭਣ।
ਠੀਕ। ਬੜੇ ਦਿਨ ਗਿਣਤੀ ਕੀਤੇ ਜੀ ਇਹਦੇ।
ਹਾਂਜੀ, ਮੈਂ ਨਾ ਪੂਰੇ ਗਿਣਤੀ ਦੇ, ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਖੜੇ।
ਅੱਛਾ।
ਹਾਂਜੀ,
ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਜਾਇਜ਼ ਹੀ ਕਰ ਦਾਂਗੇ।
ਕਿੰਨਾ?
ਮੁੱਲ ਵੀਰ ਜੀ ਤਿਆਰ ਹੋ ਜੇ, ਤੁਹਾਨੂੰ ਪਤਾ ਅਸੀਂ ਦੋ ਮਹੀਨੇ ਸਾਂਭ ਲਈਏ ਤੇ ਮਈ ਲੱਖ ਦੀ ਆ, ਹੁਣ ਜਾਇਜ਼ ਹੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ। ਜਾਇਜ਼ ਕਿੰਨੀ ਕੁ?
ਹੁਣ ਵੀਰ ਜੀ ਮਈ ਦੇ ਦਾਂਗੇ ਪੈਂਹਠ ਹਜ਼ਾਰ ਪੂਰੇ ਦੀ ਦੇ ਦਾਂਗੇ ਪੈਂਹਠ ਦੀ।
ਪੈਂਹਠ ਹਜ਼ਾਰ ਦੀ। ਬਾਕੀ ਮਾਨਤਾਨ ਮੌਕੇ ਤੇ ਹੋਰ ਕਰ ਦੋ।
ਬਾਕੀ ਵੀਰ ਜੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਵੇਖੋ ਥਣ ਮੜਿਆ ਮਾਰਿਆ ਥੱਲੇ ਕੈਮਰਾ, ਜਿੰਨੀ ਵੀ ਹੈਗੀ ਸੋਹਣੀ ਹੈ ਮਈ, ਕੱਦ ਵਜੂਦ ਚ ਆ, ਪਲੀ ਜੁੜੀ ਆ, ਸੋਹਣੀ ਆ।
ਹਾਂਜੀ ਹਾਂਜੀ। ਠੀਕ ਹੈ। ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਇਹ ਆ ਕਿ ਗਾਂਹ ਵੀ ਸੇਵਾ ਕਰੀ ਜਾਊਗਾ ਤੇ ਰਾਜੀ ਰਹੂਗੀ, ਹਨਾ?
ਹਾਂਜੀ, ਸਾਂਭੀ ਚੰਗੀ ਆ ਵੀਰ ਜੀ, ਚੰਗੇ ਸਾਂਭ ਵਾਲੇ ਘਰੋਂ ਆਈ, ਦੁੱਧ ਵਾਲੀ ਮਈ ਆ। ਹਾਂ ਹਾਂਜੀ ਹਾਂਜੀ, ਇਹ ਵੀ ਦੋ ਮਹੀਨੇ ਵਿੱਚ ਕਿਸੇ ਨੇ ਚੰਗੀ ਸੇਵਾ ਕਰ ਲਈ, ਭਾਵੇਂ ਕੋਈ ਦਸ ਦਿਨ ਚੋ ਕੇ ਫਿਰ ਛੱਡ ਵੀ ਦੇਵੇ ਨਾ ਦੁੱਧੋਂ, ਤੇ ਤਾਂ ਵੀ ਇਹ ਵੀ ਵੀਰ ਜੀ ਚੰਗਾ ਚੰਗੀ ਰਾਜੀ ਹੋ ਜਾਣੀ, ਹੋਰ ਰਾਜੀ ਹੋ ਜਾਣੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਬਾਕੀ ਹੁਣ ਮੱਝ ਇੱਕ ਤੁਹਾਨੂੰ ਦਿਖਾਉਣੀ ਆ, ਕੱਦ ਦੇ ਤਾਂ ਕਾਫੀ ਉੱਚਾ ਵਾ, ਪਰ ਸਾਂਭੀ ਘੱਟ ਹੈ ਕਿਸੇ ਨੇ।
ਆਹ ਵੇਖੋ ਵੀਰ ਜੀ ਥਣ ਭਾਂਡਾ ਵੇਖੋ ਕਿੱਡਾ ਸੋਹਣਾ ਲੱਗਾ, ਥਣ ਦੀ ਬਣਾਵਟ, ਥਣ ਭਾਂਡੇ ਦੀ ਬਣਾਵਟ ਵੇਖੋ ਕਿੱਡੀ ਸੋਹਣੀ ਆ।
ਆਹ ਦੇਖ ਸਕਦੇ ਥੱਲੇ।
ਬਸ ਇਹੋ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ, ਲਿੱਸੀ ਰਹਿ ਗਈ ਥੋੜੀ ਜੀ।
ਹਾਂਜੀ ਹਾਂਜੀ। ਲਿੱਸੀ ਰਹਿ ਗਈ ਮੱਝ ਨਾ, ਕਿ ਬਹੁਤੇ ਘੱਟ ਸਾਂਭ ਵਾਲੇ ਘਰੋਂ ਆਈ।
ਬਾਕੀ ਵੀਰ ਜੀ ਰਾਜੀ ਹੁੰਦੀ, ਅਸੀਂ ਵੀ ਨਹੀਂ ਗਾਹਕ ਨੂੰ ਦੇਣੀ ਇੰਨੇ ਦੀ, ਜਿੰਨੇ ਦਾ ਜਿੰਨਾ ਕੁ ਮੁੱਲ ਕਰ ਹੀ ਦੇਣਾ, ਤੇ ਨਾ ਸਾਨੂੰ ਹੀ ਮਿਲਣੀ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਕੋਈ ਬੌਲਾ ਲਾ ਲੇ, ਕੋਈ ਵੀਰ ਦੁੱਧ ਲਾ ਲੇ, ਅੱਠ ਕਿਲੋ ਹੋਊਗਾ।
ਕਿੰਨਾ ਇਹਦੇ ਕੋਲ ਦੁੱਧ? ਅੱਛਾ। ਅੱਛਾ, ਅੱਠ ਕਿਲੋ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ ਹਾਂਜੀ, ਕੱਟੀ ਵੀਰ ਜੀ ਮਗਰ ਕੱਟੀ ਜੀ।
ਤੇ ਆਹ ਬੱਚਾ ਜੇ ਇਹਦਾ, ਮਗਰ ਇਹਦੇ ਕੱਟੀ ਜੇ। ਤੇ ਤੋਰੋ ਹਾਂ ਫਿਰ ਇਹਨੂੰ।
ਮਾੜਾ ਵੀਰ ਜੀ ਬੱਚਾ ਲਵਾ ਕੇ ਵਿਖਾ ਦਈਏ, ਥਣ ਥੁਣ ਕੱਢ ਲਊਗੀ। ਆਹ ਵੇਖ ਲਓ ਮਾੜਾ ਜਿਹਾ ਵੀਰ ਜੀ ਥੱਲੇ ਕੈਮਰਾ ਮਾਰੋ, ਕੋਈ ਡੋਕਾ ਨਹੀਂ ਜੇ ਪਾਇਆ ਮਹੀਂ ਨੇ ਥਣਾਂ 'ਚ।
ਚਲੋ ਦਿਖਾ ਦੋ।
ਹੁਣ ਬੱਚਾ ਛਡਾ ਕੇ ਪਸਮਾ ਦਿੰਦੇ ਮਹੀਂ।
ਹਾਂਜੀ ਹਾਂਜੀ। ਠੀਕ ਆ।
ਬਾਕੀ ਜਿੱਥੋਂ ਤੱਕ ਲੱਗਦਾ ਕਿ ਇੱਕੇ ਜਗ੍ਹਾ ਮੱਝ ਬੱਝੀ ਰਹੀ ਆ, ਥੋੜੀਆਂ ਰਗੜਾ ਰਗੜਾ ਵੀ ਲੱਗੀਆਂ ਵਾ ਇਹਦੇ,
ਸਾਂਭੀ ਨਹੀਂ ਆ ਵੀਰ ਜੀ ਕਿਸੇ ਨੇ, ਸਾਂਭੀ ਨਹੀਂ ਆ ਕਿਸੇ ਨੇ। ਮਾਲ ਜ਼ਿਆਦੇ ਜੋ ਮਾਲ ਜ਼ਿਆਦੇ ਜੋ ਆਈ ਹੈ, ਸਾਂਭੀ ਨਹੀਂ ਗਈ ਮਈ।
ਸਾਂਭੇ ਘੱਟ। ਠੀਕ ਆ।
ਹਾਂਜੀ ਹਾਂਜੀ। ਬਾਲਟੀ ਫੜਿਓ ਡਾਕਟਰ
ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਵੀਰ ਜੀ। ਆ ਮਾੜੀ ਜੀ ਬੱਚੇ ਨੇ ਦੰਦੀ ਵੱਢੀ ਥਾਂ ਤੇ।
ਠੀਕ ਆ।
ਹਾਂਜੀ ਹਾਂਜੀ। ਬਾਈ ਕੋਈ ਵੀਰ ਭਰਾ ਇੱਥੇ ਆ ਕੇ ਕਰੇ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ
ਬਾਕੀ ਕੱਦ ਕਾਠ ਚ ਪੂਰੀ ਝੋਟੀ।
ਹਾਂਜੀ
ਵੇਖੋ ਵੀਰ ਜੀ, ਹੁਣ ਥਣ ਵੇਖੋ ਝੋਟੀ ਨੇ ਕੱਢਿਆ ਥਣ ਤੇ ਸੁੰਬਾ ਥਣ ਹੀ ਆ।
ਹਾਂਜੀ।
ਵੇਖੋ ਥਣ ਵੇਖੋ ਕਿੱਡਾ ਟੌਰੀ ਲੱਗਾ ਤੇ ਚਵਾ ਵੀ ਬੜਾ ਟੌਰੀ ਲੱਗਾ ਜੀ।
ਠੀਕ ਆ। ਚਲੋ ਦਿਖਾ ਦੋ ਚਵਾ ਫਿਰ। ਅੱਛਾ,
ਹਾਂਜੀ, ਵੇਖੋ ਵੀਰ ਜੀ,
ਤੇ ਪਿਛਲੇ ਥਣਾਂ ਦਾ ਵੀ ਦਿਖਾ ਦੋ ਚਵਾ। ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਚਵਾ ਵੀਰ ਜੀ ਬਹੁਤ ਸੋਹਣਾ ਝੋਟੀ ਦਾ। ਬਾਕੀ ਠੰਡੀ ਬੜੀ, ਭਾਵੇਂ ਐਂ ਜੀ ਬਾਲਟੀ ਪਈ ਰਹਿਣ ਦੋ, ਇਹ ਥੋੜਾ ਲੱਤ ਮਾਰ ਜੂਗੀ, ਐਂ ਜੀ ਪਈ ਰਹਿਣ ਦੋ, ਏਡੀ ਠੰਡੀ ਹੈ ਝੋਟੀ।
ਠੀਕ ਆ।
ਹਾਂਜੀ, ਝੋਟੀ ਨੇ ਥਣ ਵੇਖੋ ਵੀਰ ਜੀ ਕੱਢਿਆ, ਹੁਣ ਬੱਚਾ ਲਾ ਗਿਆ ਆਪਾਂ ਪਸਮਾਈ ਝੋਟੀ ਪੂਰੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਕੱਦ ਕੁੱਦ ਵੀਰ ਜੀ ਬਹੁਤ ਜ਼ਿਆਦਾ ਵਾ, ਬਸ ਸਾਂਭੀ ਨਹੀਂ ਹੈ ਕੋਈ ਵੀਰ ਸਾਂਭ ਲੂਗਾ ਚੰਗੀ ਤੇ ਦੁੱਧ ਚੰਗਾ ਚਵਾਈ ਜਾਊਗੀ।
ਸਾਂਭੀ ਕਿਸੇ ਨੇ, ਕਈ ਵੀਰ ਸਾਂਭਦੇ ਘੱਟ ਆ।
ਬਾਕੀ ਵੀਰ ਜੀ ਸਾਂਭੀ ਹੁੰਦੀ ਤੇ ਉਹਨੇ ਕਿਹੜਾ ਚੱਕ ਲੈ ਲਿਆ ਜਿਹਨੇ ਨਹੀਂ ਸਾਂਭੀ।
ਠੀਕ ਆ।
ਹਾਂਜੀ, ਸਾਂਭੀ ਹੁੰਦੀ ਇਹੋ ਵੀਹ ਹਜ਼ਾਰ ਰੁਪਿਆ ਉੱਤੇ ਹੋ ਜਾਣੀ ਸੀ, ਵੀਹ ਤੀਹ ਹਜ਼ਾਰ ਰੁਪਿਆ।
ਠੀਕ ਆ।
ਇਹ ਆ ਵੀ ਹੁਣ ਕੋਈ ਵੀਰ ਚਾਰ ਪੰਜ ਤੋੜੇ ਚੌਕਾਂ ਤੇ ਚਾਰ ਲੂਗਾ ਜਾ ਕੇ ਤੇ ਚੰਗੀ ਰਾਜੀ ਹੋ ਜਾਊਗੀ।
ਅੱਛਾ।
ਬਾਕੀ ਕੱਦ ਕੁੱਦ ਵੇਖੋ ਵੀਰ ਜੀ ਕਿੱਡਾ ਆ, ਕੱਦ ਵੇਖੋ।
ਠੀਕ ਆ। ਠੀਕ ਆ।
ਹਾਂਜੀ, ਜਿੰਨੀ ਵੀ ਹੈਗੀ ਸੋਹਣੀ ਆ, ਸਿੰਗ ਕੁੰਡਾ ਲੱਗਾ।
ਚਲੋ ਲੈ ਜਾ ਫਿਰ।
ਹਾਂਜੀ,
ਠੀਕ ਆ।
ਜਿੰਨਾ ਕਾ ਮੁੱਲ ਕਰ ਹੀ ਦੇਣਾ ਨਾ ਇਹਦਾ, ਕੋਈ ਦੋ ਮਹੀਨੇ ਵਿੱਚ ਹੋ ਗਏ ਨਾ ਤੇ ਬੱਚਾ ਉੱਚਾ ਕਰਕੇ ਵੀ ਤੇ ਉਹਨੇ ਰੁਪਈਏ ਨੇ ਫੇਰ ਵੱਟ ਲੈਣੇ ਆ, ਨਾ ਰਾਜੀ ਵੀ ਹੋ ਜਾਣੀ ਆ।
ਠੀਕ ਆ। ਹਾਂਜੀ। ਕਿੰਨਾ ਇਹਦਾ ਮੁੱਲ? ਕਿੰਨਾ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਹੈ। ਬਾਕੀ ਵੀਰ ਜੀ ਥਣ ਭਾਂਡੇ ਵਾਲੀ ਆ, ਜਿੰਨੀ ਵੀ ਹੈਗੀ ਸੋਹਣੀ ਆ ਵੇਖੋ।
ਹਾਂਜੀ ਹਾਂਜੀ।
ਹਾਂਜੀ, ਇਹ ਵੀ ਮੁੱਲ ਆਪਾਂ ਜਾਇਜ਼ ਹੀ ਕਰਦੀ ਹੈ।
ਕਿੰਨਾ?
ਇਹ ਵੀ ਜਿੰਨਾ ਕੱਦ ਕਾਠ ਜਾਂ ਪੂਰੀ ਪਲੀ ਹੁੰਦੀ ਤੇ ਮੁੱਲ ਦੀ ਸੂਈ ਪੂਰੀ ਤਾਂ ਚੁੱਕੀ ਜਾਣੀ, ਹੁਣ ਜਾਇਜ਼ ਹੀ ਕਰਦੀ ਹੈ।
ਹਾਂਜੀ।
ਪਚਵੰਜਾ ਹਜ਼ਾਰ ਦੀ ਝੋਟੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਪਚਵੰਜਾ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦਾਂਗੇ।
ਬਾਕੀ ਵੀਰ ਜੀ ਸੱਜਰ ਸੂਈ ਆ, ਤੁਹਾਨੂੰ ਪਤਾ ਤੋਕੜਾਂ ਸੱਠ ਸੱਠ ਹਜ਼ਾਰ ਦੀਆਂ, ਸੱਤਰ ਸੱਤਰ ਦੀਆਂ ਦਈਆਂ ਵਿਕਣ ਤੇ ਬੱਚਿਆਂ ਉੱਚੀਆਂ ਵਾਲੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਹੁਣ ਗਾਵਾਂ ਦਿਖਾਈਏ। ਆਹ ਇਹ ਵੱਛੀ ਇਹਦੀ
ਇਹ ਨੈਨੋ ਕਾਰ ਜੀ ਬੱਚੀ ਜੀ
ਲਾਗੇ ਗਾਂ ਜਿਹੜੀ ਚੰਗੇ ਵੱਡੇ ਕੱਦ ਕਾਠ ਵਾਲੀ ਆ, ਤੇ ਉਹਦੇ ਨਾਲ ਹੀ ਇੱਕ ਨਿੱਕੀ ਜਿਹੀ ਬੰਨੀ ਹੈਗਾ। ਆਹ ਗੱਭਣ ਆ ਤੇ ਆਹ ਤੋਕੜੇ ਆ।
ਤੋਕੜੇ ਵੀਰ ਜੀ।
ਕਿੰਨਾ ਜੇ ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਜਿਹੜਾ ਪੱਕਾ ਦੁੱਧ ਹੈ ਛੇ ਕਿਲੋ ਦਾ।
ਅੱਛਾ, ਤੋਰੋ ਹਾਂ ਫਿਰ ਇਹਨਾਂ ਹੈਗਾ।
ਹੂੰ ਕੋਈ ਵੀਰ ਭਰਾ ਜਾ ਕੇ, ਸਾਡੇ ਕੋਲ ਵੀ ਰਾਤ ਦੀ ਵੀਰ ਜੀ ਆਈ ਆ, ਕੋਈ ਚੰਗੀ ਸੇਵਾ ਕਰ ਲੂਗਾ ਵੱਧ ਨੇ, ਤੁਹਾਨੂੰ ਪਤਾ ਜਾਤ ਬਰੀਡ ਚ ਨੇ ਕੱਢਣਾ ਹੀ ਕੱਢਣਾ ਦੁੱਧ ਤੇ।
ਅੱਛਾ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਜਾਤ ਬਰੀਡ ਵੀਰ ਜੀ ਵੇਖੋ,
ਬੜੇ ਕਮਾਲ ਦੀ ਵੈੜ ਆ ਜਿਹੜੀ ਆਹ ਵਾਲੀ।
ਵੇਖੋ ਵੀਰ ਜੀ ਬੋਦੀ ਵੇਖੋ।
ਜਾਤ ਬਰੀਡ ਵੇਖੋ ਵੀਰ ਜੀ।
ਠੀਕ ਹੈ, ਲੈ ਜਾ।
ਹਾਂਜੀ, ਜਿੰਨੀ ਵੀ ਹੈਗੀ ਸੋਹਣੀ ਆ। ਇਹ ਤਾਂ ਆਪਾਂ ਵੱਛੀਆਂ ਦਾ ਮੁੱਲ ਲੈਣਾ ਤੇ ਇਹ ਵੀ ਗਾਂ ਕਿਤੇ ਵੀਰ ਜੀ ਟਿਕਾਣੇ ਤੇ ਗਾਂ ਆ ਜੂਗੀ ਨਾ ਤੇ ਚੰਗਾ।
ਇੱਕ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਅੱਜ ਕਿਹੜਾ ਅਵਤਾਰ ਧਾਰਿਆ ਜੀ?
ਅੱਜ ਫਿਰ ਤੁਸੀਂ ਨੰਬਰ ਲੈ ਗਏ ਨਾ ਅੱਜ ਮੈਂ ਦੱਸਦੇ ਨਹੀਂ ਆ, ਮੈਂ ਨਹਾਉਣ ਡਿਆ ਹਾਂ, ਤੁਸੀਂ ਜਰਾ ਕੁ।
ਠੀਕ ਹੈ, ਅੱਛਾ, ਅੱਜ ਤੇ ਸਤਿੰਦਰ ਸਰਤਾਜ ਹੀ ਬਣੇ ਜੇ। ਹੋਰ ਠੀਕ ਠਾਕ ਜੀ ਸਭ?
ਠੀਕ ਠਾਕ, ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ।
ਤੋਰ ਦੋ ਵੀਰ ਜੀ ਕਰੀ ਫਿਰ ਇਹਨਾਂ।
ਬਾਕੀ ਵੀਰ ਜੀ ਕੱਦ ਕਾਠ ਚ ਹਾਈਟ ਚ ਬਹੁਤ ਆ ਵੈੜ।
ਹਾਂਜੀ ਹਾਂਜੀ।
ਹਾਂਜੀ,
ਬਾਕੀ ਇਹ ਕਿ ਜਿਹੜੇ ਵੀ ਸ਼ੌਕੀਨ ਆ ਚੰਗੀਆਂ ਤੋਕੜਾਂ ਗਾਵਾਂ ਲੈਣ ਦੇ, ਕਿ ਗਾਂ ਤਿਆਰ ਕਰਕੇ ਵੇਚਦੇ ਆ,
ਕਈ ਵੀਰ ਹੁੰਦੇ ਆ ਤਿਆਰ ਕਰਕੇ ਗਾਵਾਂ ਤੇ ਫਿਰ ਵੇਚਦੇ ਆ।
ਇਹੋ ਜਿਹੀਆਂ ਜਿਹੜੀਆਂ ਗਾਵਾਂ ਗਾਂ ਚੰਗੀਆਂ ਤਿਆਰ ਹੁੰਦੀਆਂ।
ਮੈਂ ਨਾ ਮੁੱਲ ਮੋੜੂਗੀ, ਸਾਂਭ ਦਾ ਵੀ ਮੁੱਲ ਮੋੜੂਗੀ ਤੇ।
ਹਾਂਜੀ ਹਾਂਜੀ, ਲੈ ਜਾ।
ਇਹ ਬੱਚਿਆਂ ਵਾਸਤੇ ਵੈੜ ਦੇਣੀ, ਬੱਚਿਆਂ ਵਾਸਤੇ ਜਿਹਨੂੰ ਦੇਣੀ ਹੈ, ਬੱਚੇ ਦੇ ਲੈਣ ਵਾਸਤੇ।
ਬਾਕੀ ਗਾਂ ਵੀ ਜੇ ਕਿਸੇ ਨੇ ਆਪਣੇ ਘਰ ਦੀ ਬਰੀਡ ਤਿਆਰ ਕਰਨੀ ਹੈ, ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ।
ਇਹ ਵੀਰ ਜੀ ਬਰੀਡ ਕਰਨੀ ਹੋਵੇ ਨਾ ਕਿਸੇ ਵੀਰ ਨੇ ਤਿਆਰ ਤੇ ਮੈਂ ਨਾ
ਬਾਕੀ ਇਹਨੇ ਤੇ ਸੱਜਰ ਨੇ ਵੀ ਵੀਰ ਜੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਮੈਂ ਨਾ ਆਹ ਵੇਖੋ ਵੀਰ ਜੀ, ਆਹ ਵੇਖੋ, ਇਹਦੇ ਚਾਲ ਚੱਲਣਾ ਤੋਂ ਪਤਾ ਲੱਗਦਾ ਸੀ। ਆਹ ਵੇਖੋ ਵੀਰ ਜੀ, ਇਧਰੋਂ ਮਾਰਿਓ ਮੜਿਆ ਕੈਮਰਾ, ਆਹ ਵੇਖੋ ਥੱਲੇ ਮਾਰਿਓ, ਆਹ ਵੇਖੋ ਪੂਰੀ ਪਾਈਪ ਲਾਈਨ ਹੋਈ ਇਹਦੇ।
ਹਾਂਜੀ ਹਾਂਜੀ, ਹਾਂ ਦੇਖ ਸਕਦੇ। ਹਾਂਜੀ ਹਾਂਜੀ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਤੁਹਾਨੂੰ ਵੀ ਪਤਾ ਜੇ ਇਹੋ ਜਿਹੀ ਵੈੜ ਟਿਕਾਣੇ ਦੀ ਟਿਕਾਣੇ ਆਈ ਹੋਵੇ ਤੇ ਪਚਾਨਵੇਂ ਛਿਆਨਵੇਂ ਹਜ਼ਾਰ ਦੀ ਵੈੜ ਆ।
ਹਾਂਜੀ ਹਾਂਜੀ।
ਹੁਣ ਵੀਰ ਜੀ ਤੋਕੜਾਂ ਦਾ ਮੁੱਲ ਹੀ ਲੈ ਲਾਂਗੇ।
ਕਿੰਨਾ?
ਹੁਣ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਵੀਹ ਹਜ਼ਾਰ ਕਰੀਏ, ਬਾਈ ਹਜ਼ਾਰ, ਸਤਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ, ਦੇ ਦਾਂਗੇ ਸਤਾਰਾਂ ਦੀ।
ਹਾਂਜੀ ਹਾਂਜੀ, ਸਤਾਰਾਂ ਹਜ਼ਾਰ ਦੀ। ਛੋਟ ਛਾਟ ਮੌਕੇ ਤੇ ਕਰ ਦੇਣੀ।
ਬਾਕੀ ਇਹ ਵੀਰ ਜੀ ਥੋੜੀ ਜਿਹੀ ਨਾ ਵੀਰਾਂ ਨੇ ਸਾਂਭੀ ਨਹੀਂ ਹੈ ਜਿੰਨਾ ਕੋ ਆਈ ਆ, ਕੋਈ ਚੰਗੀ ਵੀਰ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਫੇਰ ਵੀ ਹੁਣ ਵੀ ਇਹਨੇ ਨੌ ਦਸ ਕਿਲੋ ਚਵਾਈ ਜਾਣਾ ਤੇ ਗਾਂ ਫੇਰ ਇਹਨੇ ਬਣ ਜਾਣਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਹੁਣ ਇੱਕ ਆ ਜਿਹੜੀ ਐਕਟਿਵਾ ਹੀ ਦਿਖਾ ਦਈਏ, ਜਿਹੜੀ ਛੋਟੀ, ਜਿੰਨੇ ਜਿੰਨੇ ਕੁ ਜਗ੍ਹਾ 'ਚ ਐਕਟਿਵਾ ਲੱਗਣੀ ਉਨੇ ਕੁ ਜਗ੍ਹਾ 'ਚ ਇਹਨੇ ਆ ਜਾਣਾ।
ਇਹ ਕਸ਼ੂ ਕੰਮਾ, ਕਸ਼ੂ ਕੰਮਾ ਲਿਆਂਦਾ ਵੀਰ ਜੀ,
ਕਈ ਵੀਰ ਹੁੰਦੇ ਆ ਵੀ
ਠੀਕ ਹੈ।
ਇਹ ਕਸ਼ੂ ਕੰਮਾ ਲਿਆਂਦਾ।
ਕਈ ਕਈ ਵੀਰ ਆਖ ਦਿੰਦੇ ਆ ਵੀ ਛੋਟੀ ਗਾਂ ਹੋਵੇ ਤੇ ਇਹ ਵੀ ਇਹਨੇ ਵੀ ਦੁੱਧ ਚੰਗਾ ਚਵਾਈ ਜਾਣਾ।
ਹਾਂਜੀ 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 ਹਾਂਜੀ।
ਬਾਕੀ ਜਿੰਨੀ ਵੀ ਹੈਗੀ ਸੋਹਣੀ ਆ ਨਿੱਕੀ ਜੀ।
ਬਿਲਕੁਲ ਛੋਟਾ ਜਿਹਾ ਕੱਦ ਆ ਇਹਦਾ, ਤੇ ਇਹ ਆ ਕਿ ਚਲੋ ਰਾਜੀ ਰੂਜੀ ਆ,
ਚੰਗੀ ਸੋਹਣੀ ਬਣ ਜੂਗੀ ਥੱਲੇ, ਹੋਰ ਥਾਂ ਤੋਂ ਕਿੱਡਾ ਸੋਹਣਾ ਲੱਗਾ।
ਤਿਆਰ ਹੋਣੀ ਆ।
ਇਹ ਤੇ ਕੱਚੀ ਵੀਰ ਜੀ, ਇਹ ਬਾਨਾ ਵੈੜ ਨੇ,
ਲੈ ਜਾ ਘੁਮਾ ਕੇ।
ਜਿੰਨੀ ਵੀ ਹੈਗੀ ਸੋਹਣੀ ਬਣੂਗੀ ਅਜੇ, ਹਜੇ ਢਿੱਲਾ ਢਿੱਲਾ ਕਰ।
ਬਾਕੀ ਇਹ ਆ ਕਿ ਸਾਰੀਆਂ ਗਰਮੀਆਂ ਚਲੋ ਦੁੱਧ ਨਾਲ ਚੰਗਾ ਚਵਾਈ ਜਾਣਾ, ਇਹੋ ਜਿਹੀਆਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਵਾ।
ਇਹ ਮੱਝ ਦੀ ਮੱਝ ਆ, ਗਾਂ ਦੀ ਗਾਂ ਆ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਉਤਰਾ ਇਹ?
ਦੁੱਧ ਵੀਰ ਜੀ ਇਹੋ ਨੌ ਦਸ ਕਿਲੋ ਚਵਾਈ ਜਾਊਗੀ। ਹਾਂਜੀ,
ਬਾਕੀ ਇੱਕ ਮਿੰਟ ਆ ਲਾਗੇ ਦਿਖਾ ਦਈਏ ਉਹ ਗਾਂ ਤੇ ਆ ਗਾਂ ਤੁਸੀਂ ਵੇਖ ਸਕਦੇ ਜੀ। ਬਾਕੀ ਲਾਗੇ ਜਿਹੜੀ ਗਾਂ ਉਹ ਉਸ ਤਰ੍ਹਾਂ ਹੀ ਥੋੜੀ ਜ਼ਿਆਦਾ ਵੱਡੀ ਆ ਤੇ ਥੋੜੀ ਜ਼ਿਆਦਾ ਛੋਟੀ ਆ, ਉਹਦੇ ਕਰਕੇ ਥੋੜਾ ਜ਼ਿਆਦਾ।
ਇਹਦੀ ਹਾਈਟ ਬਹੁਤ ਜ਼ਿਆਦੀ ਹੈ ਨਾ ਗਾਂ ਦੀ, ਵੱਡੀ ਦੀ।
ਹਾਂਜੀ ਹਾਂਜੀ।
ਹਾਂਜੀ,
ਤੇ ਮੁੱਲ ਫਿਰ ਛੋਟੀ ਗਾਂ ਦਾ ਕਿੰਨਾ ਜੀ?
ਮੁੱਲ ਵੀਰ ਜੀ ਉਹਦਾ ਉਹਦਾ ਵੀ ਉਹ ਵੀ ਤੋਕੜਾਂ ਦੇ ਭਾਈ ਦੇ ਦਾਂਗੇ।
ਅੱਛਾ।
ਇਹ ਵੀ ਤੁਹਾਨੂੰ ਪਤਾ ਸੱਜਰ ਸੂਣੀ ਆ, ਤੇ ਕਈ ਵੀਰ ਹੁੰਦੇ ਆ ਥੋੜੇ ਜਿਹੇ ਪੱਠੇ ਪਾਓ ਸ਼ਹਿਰਾਂ 'ਚ ਵੀ ਥੋੜੇ ਜਿਹੇ ਪੱਠੇ ਤੋਲ ਤਾਲ ਕੇ ਲਿਆ ਲੈ ਆਉਂਦੇ ਕਈ ਵੀਰ ਭਰਾ, ਤੇ ਥੋੜੇ ਜਿਹੇ ਪਾਓ ਤੇ ਮਾਸਾ ਪਾਓ ਤੂੜੀ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਥੋੜੀ ਜਿਹੀ ਜਗ੍ਹਾ ਹੈ ਤੇ ਅੰਦਰ ਹੀ ਅੰਦਰ ਵੱਜੀ ਰਹਿਣਾ।
ਹਾਂਜੀ ਹਾਂਜੀ, ਮਹਾਂ ਇਹਦੇ ਕੋਲ ਪੰਜ ਕਿਲੋ ਪੱਠੇ ਖਾਦੇ ਜਾਂਦੇ ਹਨ। ਹਾਂਜੀ ਹਾਂਜੀ,
ਠੀਕ ਆ। ਤੇ ਚਲੋ ਮੁੱਲ ਤੇ ਦੱਸੀਏ ਫਿਰ।
ਮੁੱਲ ਇਹਦਾ ਵੀਰ ਜੀ ਅਠਾਈ ਹਜ਼ਾਰ ਦੇ ਦੇ ਦਾਂਗੇ।
ਅਠਾਈ ਹਜ਼ਾਰ ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, ਦੋ ਹੀ ਛੱਡ ਦਈਏ ਫਿਰ।
ਛੱਬੀ ਹਜ਼ਾਰ ਦੀ।
ਹਾਂਜੀ, ਹਜ਼ਾਰ ਹੋਰ ਛੱਡ ਦਈਏ, ਪੰਜੀ ਦੀ ਦੇ ਦਾਂਗੇ।
ਹੋਰ ਕਰ ਦਾਂਗੇ ਮੌਕੇ ਤੇ? ਪੂਰੇ ਪੰਜੀ ਦੀ।
ਹਾਂਜੀ ਹਾਂਜੀ ਹਾਂਜੀ, ਇਹੋ ਵੀਰ ਜੀ ਕੱਦ ਕਾਠ ਚ ਹੁੰਦਾ, ਇੰਝ ਹੀ ਹੁੰਦੀ ਪਲੀ ਜੁੜੀ, ਤੇ ਇਹੋ ਹੀ ਗਾਂ ਪੈਂਤੀ ਛੱਤੀ ਹਜ਼ਾਰ ਦੀ ਵਿਕਣੀ ਸੀ।
ਠੀਕ ਆ। ਤੇ ਠੀਕ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਚ ਚਾਹ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਆਪਣੀ ਤਸੱਲੀ ਵੀਰ ਜੀ ਕਰਕੇ ਖੜੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।